ਪਟਿਆਲਾ ਪੁਲਿਸ ਦੀ ਬਦਮਾਸ਼ੀ ਸਾਹਮਣੇ ਆਈ ਆ। ਪੰਜਾਬ ਪੁਲਿਸ ਦੇ ਖਾਸ ਕਰਕੇ ਪਟਿਆਲਾ ਵਿੱਚ ਤੈਨਾਤ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੇ ਇੱਕ ਆਰਮੀ ਦੇ ਸਰਵਿੰਗ ਕਰਨਲ ਤੇ ਹਮਲਾ ਕੀਤਾ ਹੈ ਔਰ ਕਾਫੀ ਕੁੱਟਮਾਰ ਕੀਤੀ ਹੈ। ਇਸ ਟਾਈਮ ਭਾਰਤੀ ਫੌਜ ਵਿੱਚ ਤੈਨਾਤ ਕਰਨਲ ਰੈਂਕ ਦੇ ਅਧਿਕਾਰੀ colonel Pushpinder Singh Bath I C U ਵਿੱਚ ਦਾਖਲ ਨੇ ਔਰ ਪੰਜਾਬ ਪੁਲਿਸ ਦੀ ਹਰਕਤ ਇਹ ਦੇਖ ਲਓ ਕਿ ਸ਼ਰੇਆਮ ਫੁਟੇਜ ਵੀ ਸਾਹਮਣੇ ਆ ਚੁੱਕੀ ਆ ਤੇ ਅਣਪਛਾਤੇ ਲੋਕਾਂ ਤੇ ਮੁਕੱਦਮਾ ਦਰਜ ਕੀਤਾ। ਤੇ ਸਾਡੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਉਹਨਾਂ ਦੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਆਪਣੇ ਢਿੱਲੋਂ ਸਾਹਿਬ, ਇਹ ਪੂਰਾ ਮਸਲਾ ਕੀ ਹੈ ਤੇ ਕਿੱਥੇ ਇਹ ਘਟਨਾ ਵਾਪਰੀ ਜੀ?
ਆਹ ਘਟਨਾ ਪਟਿਆਲੇ ਦੀ ਹੈ ਜੀ। ਤੇਰਾਂ ਤਰੀਕ ਨੂੰ ਸ਼ਾਮ ਨੂੰ ਤਕਰੀਬਨ ਸਵਾ ਛੇ, ਸਾਢੇ ਛੇ ਵਜੇ ਮੇਰੇ ਸਾਂਢੂ ਸਾਹਿਬ ਦਿੱਲੀ ਤੋਂ ਤੁਰੇ ਨੇ ਆਪਣੇ ਬੇਟੇ ਨਾਲ ਕਿਉਂਕਿ ਚੌਦਾਂ ਤਰੀਕ ਚੌਦਾਂ ਤਰੀਕ ਦੀ ਹੋਲੀ ਸੀ ਤੇ ਉਸ ਕਰਕੇ ਪਟਿਆਲੇ ਆ ਰਹੇ ਸੀ।
ਜੀ,
ਦੂਜਾ ਪਰਿਵਾਰ ਜਿਹੜਾ ਹੈਗਾ ਇਹਨਾਂ ਦਾ ਫਾਦਰ ਸਾਹਿਬ, ਉਹ ਪਟਿਆਲੇ ਹੀ ਰਹਿੰਦੇ ਮਦਰ ਵੀ ਇੱਥੇ ਰਹਿੰਦੇ, ਫਾਦਰ ਵੀ ਇੱਥੇ, ਵਾਈਫ ਵੀ ਇੱਥੇ ਤੇ ਆਹ ਤੇਰਾਂ ਤਰੀਕ ਨੂੰ ਦਿੱਲੀ ਤੋਂ ਚੱਲੇ ਨੇ ਤੇ ਰਾਤ ਨੂੰ ਤਕਰੀਬਨ ਬਾਰਾਂ ਸਵਾ ਬਾਰਾਂ ਵਜੇ ਆਹ ਉੱਥੇ ਆਪਣਾ ਇੱਥੇ ਰਜਿੰਦਰਾ ਹਸਪੀਟਲ ਦੇ ਕੋਲ ਰੁਕੇ ਨੇ ਤੇ ਇਹਨਾਂ ਦਾ ਬੇਟਾ ਕਹਿੰਦਾ ਪਾਪਾ ਆਪਾਂ ਮੈਗੀ ਖਾ ਕੇ ਚੱਲਦੇ ਆ।
ਜੀ, ਜੀ। ਜੀ, ਜੀ ਜੀ ਜੀ।
ਮੈਗੀ ਖਾਣ ਲਈ ਰੁਕੇ ਨੇ ਤੇ ਉੱਥੇ ਜਦੋਂ ਆ ਮੈਗੀ ਖਾ ਰਹੇ ਸੀ ਤਾਂ ਉਧਰੋਂ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ ਸਕਾਰਪੀਓ ਇੱਕ ਤੇ ਬੱਤੀ ਲੱਗੀ ਹੁੰਦੀ ਹੈ ਉਹ ਆਉਂਦੀਆਂ ਗੱਡੀਆਂ ਤੇ ਇਹਨਾਂ ਨੂੰ ਰੋਂਗ ਸਾਈਡ ਲਵਾਏ, ਕਹਿੰਦੇ ਗੱਡੀ ਅਸੀਂ ਇੱਥੇ, ਮਤਲਬ ਆਪਣੀ ਗੱਡੀ ਪਾਸੇ ਕਰੋ, ਇੱਥੇ ਆਹ ਗੱਡੀ ਲੱਗੂ ਸਾਡੀ ਜਦੋਂ ਇਹਨਾਂ ਨੇ ਕਿਹਾ, ਇਹਨਾਂ ਇਹਨਾਂ ਨੂੰ ਕਹਿੰਦੇ, ਇੱਕ ਐਸਐਚਓ ਸੀਗਾ ਹਰਜਿੰਦਰ ਢਿੱਲੋਂ
ਜੀ, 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 ਜੀ। ਜੀ ਜੀ,
ਉਹ ਕਹਿੰਦਾ ਗੱਡੀ ਪਾਸੇ ਕਰੋ, ਕਹਿੰਦਾ ਤੁਸੀਂ ਬੋਲੋ ਤਾਂ ਠੀਕ ਠੀਕ ਤਰੀਕੇ ਨਾਲ, ਅਸੀਂ ਮੈਂ ਮੈਂ ਕਰਨਲ ਇਨ ਆਰਮੀ ਇਹਨਾਂ ਨੇ ਆਪਣਾ I card ਵੀ ਦਿਖਾਇਆ ਕਹਿੰਦੇ ਤੇਰੇ ਬਾਰੇ ਕਰਨਲ ਲੱਤਾਂ ਚੁਕਾ ਦਿੰਦੇ ਹੁੰਦੇ ਅਸੀਂ
ਜੀ। ਜੀ, ਜੀ।
ਤੇ ਇੰਨਾ ਗਲਤ ਬੋਲੇ ਤੇ ਉਸ ਤੋਂ ਬਾਅਦ ਇਹਨਾਂ ਨਾਲ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ
ਜੀ।
ਇੱਕ ਇੱਕ ਦੂਜਾ ਹੈਗਾ ਪੁਲਿਸ ਅਫਸਰ ਇੰਸਪੈਕਟਰ ਰੌਣੀ ਸਿੰਘ ਉਹਨੇ ਸਿੱਧਾ ਨੱਕ ਤੇ ਮੁੱਕਾ ਮਾਰਿਆ ਕਰਨਲ ਸਾਹਿਬ ਦੇ ਐਨਕਾਂ ਲੱਗੀਆਂ ਹੋਈਆਂ ਸੀ, ਨੱਕ ਟੁੱਟ ਗਿਆ ਇਹਨਾਂ ਦਾ, ਨੱਕ ਤੇ ਫ੍ਰੈਕਚਰ, ਮਤਲਬ ਉਹ ਜੋ ਵੀ ਹੋਇਆ ਇਹ ਬਲੈਕ ਆਊਟ ਹੋ ਗਿਆ ਇਹਨਾਂ ਦਾ
ਜੀ, ਜੀ। ਜੀ।
ਤੇ ਉੱਥੇ ਕੁੱਟਮਾਰ ਕੀਤੀ ਸਾਰੀ ਇਹਨਾਂ ਨਾਲ ਸ਼ਰੇਆਮ। ਬਾਰਾਂ ਇਹਨਾਂ ਦੇ ਚਾਰ ਪੁਲਿਸ ਇੰਸਪੈਕਟਰਾਂ ਨੇ ਇੱਕ ਹੈਗਾ ਸੀ ਇੱਕ ਹੈਗਾ ਸੀ ਆਪਣਾ ਰੌਣੀ ਸਿੰਘ, ਇੱਕ ਹਰਜਿੰਦਰ ਢਿੱਲੋਂ ਇੱਕ ਹੈਰੀ ਬੋਪਾਰਾਏ, ਇੱਕ ਸ਼ਮਿੰਦਰ ਸਿੰਘ ਚਾਰ ਪੁਲਿਸ ਦੇ ਇੰਸਪੈਕਟਰ ਜਿਹੜੇ ਪਟਿਆਲਾ ਹੈਗੇ ਨੇ ਨਾਲ ਇਹਨਾਂ ਦੇ ਸੱਤ ਅੱਠ ਗਨਮੈਨ, ਇਹਨਾਂ ਨੇ ਪੂਰੀ ਰੱਜ ਕੇ ਕੁੱਟਮਾਰ ਕੀਤੀ ਉੱਥੇ।
ਜੀ, ਜੀ, ਜੀ। ਜੀ,
ਸਾਰੀ ਵੀਡੀਓਜ਼ ਹੈਗੀ ਸਾਡੇ ਕੋਲ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਕਿ ਐਫ ਆਈ ਆਰ ਦਰਜ ਕਰੋ ਐਫ ਆਈ ਆਰ ਵੀ ਸਾਡੇ ਦਰਜ ਕੀ ਕਰਨੀ, ਉਹ ਵੀ ਗੋਲਮੋਲ ਕਰਤੀ ਅਣਪਛਾਤਿਆਂ ਤੇ ਕਰ ਜਿਹੜਾ ਸਾਡਾ ਬਿਆਨ ਲੈ ਕੇ ਗਏ ਸੀ, ਉਹ ਬਿਆਨ ਨੂੰ ਇਹਨਾਂ ਨੇ ਇਨਵੈਸਟੀਗੇਸ਼ਨ ਦਾ ਪਾਰਟ ਕਰਤਾ।
ਜੀ। ਜੀ, ਜੀ। ਜੀ।
ਮੈਂ ਆਰਮੀ ਹਸਪੀਟਲ 'ਚ ਹੀ ਹਾਂ ਇਸ ਵਕਤ ਤੇ ਹੁਣ ਇਹਨਾਂ ਦੀ ਐਸਐਸਪੀ ਸਾਹਿਬ ਨੇ ਇੱਥੇ ਟੀਮ ਭੇਜੀ ਹੈ ਕਿ ਇਹ ਕਰਨਲ ਸਾਹਿਬ ਦੇ ਬਿਆਨ ਲੈਣ ਵਾਸਤੇ
ਜੀ। ਜੀ ਜੀ।
ਪੂਰੀ ਪੂਰਾ ਧੱਕਾ ਜਿਵੇਂ ਕਹਿੰਦੇ ਨਾ ਪੰਜਾਬ ਪੁਲਿਸ ਲੱਗੀ ਹੋਈ ਹੈ ਕਰਨ ਲਈ ਕਿ ਕਿਸੇ ਤਰੀਕੇ ਆਪਣੇ ਅਫਸਰਾਂ ਨੂੰ ਬਚਾ ਲਈਏ, ਕਿਉਂਕਿ ਇਹਨਾਂ ਨੇ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਐਨਕਾਊਂਟਰ ਕੀਤਾ ਸੀ ਤੇ ਮਾਨ ਸਾਹਿਬ ਦੀ ਸਰਕਾਰ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪ੍ਰਮੋਟ ਕਰਾਂਗੇ।
ਜੀ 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 ਜੀ
ਤੇ ਲੋਕਾਂ ਨੂੰ ਹੁਣ ਲੋਕਾਂ ਅੱਗੇ ਅਸਲੀ ਚਿਹਰਾ ਆ ਗਿਆ, ਸਾਡੇ ਕੋਲ ਤਾਂ ਵੀਡੀਓਜ਼ ਨੇ।
ਜੀ
ਜੇ ਅਸੀਂ ਸਾਡੇ ਚ ਇੱਕ ਪਰਸੈਂਟ ਵੀ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ, ਮੈਂ ਭਾਰਤੀ ਜਨਤਾ ਪਾਰਟੀ ਲੱਗੇ ਹੋਏ ਆ, ਸਾਰਾ ਕਰ ਰਹੇ ਆ ਤੇ ਇੰਨੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਹਾਂ, ਇੰਨਾ ਸਾਰਾ ਕੁਝ ਕਰ ਰਹੇ ਹਾਂ ਵੀ ਜਿਹੜਾ ਪਰਿਵਾਰ ਹੈ ਦੂਜਾ ਦੇਸ਼ ਦੀ ਸੇਵਾ ਕਰ ਰਿਹਾ, ਤੇ ਸਾਡੇ ਵਰਗੇ ਲੋਕਾਂ ਨਾਲ ਇੰਨਾ ਧੱਕਾ ਹੋਊਗਾ ਸੀ।
ਜੀ ਜੀ
ਮੈਂ ਨਾਨਕ ਸਿੰਘ ਜੀ ਨੂੰ ਵੀ ਕਿਹਾ, ਮੈਂ ਕਿਹਾ ਨਾਨਕ ਸਿੰਘ ਜੀ ਤੁਸੀਂ ਇਮਾਨਦਾਰੀ ਨਾਲ ਜੋ ਸਹੀ ਹੈਗਾ ਉਹਦਾ ਫੈਸਲਾ ਦੇ ਦਿਓ, ਤੁਹਾਨੂੰ ਵੀ ਪਤਾ ਤੁਹਾਡੇ ਕਿਹੜੇ ਅਫਸਰ ਨੇ।
ਜੀ ਜੀ
ਇਹਨਾਂ ਦੇ ਅਫਸਰਾਂ ਨੂੰ ਆਹੀ ਕਹਿੰਦੇ ਜੇ ਸਾਡੇ 'ਚ ਕੋਈ ਗਲਤੀ ਹੈ ਸਾਨੂੰ ਦੱਸੋ, ਜੇ ਜੇ ਤੁਹਾਡੇ ਅਫਸਰਾਂ ਦੀ ਗਲਤੀ ਹੈ ਕਿ ਮਾੜੇ ਬੰਦੇ ਨੂੰ ਪ੍ਰੋਟੈਕਟ ਕਿਉਂ ਕਰ ਰਹੇ ਹੋ ਤੁਸੀਂ?
ਜੀ ਜੀ ਜੀ
ਆਪਣਾ ਕੋਈ ਦੇਖੋ, ਜੇ ਮੇਰੇ 'ਚ ਵੀ ਗਲਤੀ, ਗੁਰਤੇਜ ਢਿੱਲੋਂ ਨੂੰ ਵੀ ਅੰਦਰ ਅੰਦਰ ਦਿਓ।
ਨਹੀਂ, ਹੁਣ ਐਸਐਸਪੀ ਦੇ ਨਾਲ ਤੁਹਾਡੀ ਗੱਲ ਹੋਈ ਜੋ ਡਾਕਟਰ ਨਾਨਕ ਸਿੰਘ ਨੇ, ਉਹ ਕੀ ਕਹਿ ਰਹੇ ਨੇ ਜੀ?
ਉਹ ਕਹਿੰਦੇ ਤੁਸੀਂ ਗਲਤੀ ਹੋ ਗਈ ਇਹਨਾਂ ਤੋਂ, ਤੁਸੀਂ ਦੇਖ ਕੇ ਗੁੱਸਾ ਛੱਡੋ ਆਪਣਾ ਇਹਨਾਂ ਕੰਮ। ਮੈਂ ਕਿਹਾ ਮੈਂ ਬਿਲਕੁਲ ਨਹੀਂ, ਜੇ ਮੇਰੇ 'ਚ ਗਲਤੀ ਹੈ ਸਾਨੂੰ ਅੰਦਰ ਦਿਓ, ਜੇ ਕਰਨਲ ਸਾਹਿਬ ਗਲਤੀ ਹੈ ਉਹ ਭੁਗਤਣਗੇ, ਜੇ ਤੁਹਾਡੇ ਅਫਸਰਾਂ ਦੀ ਗਲਤੀ ਹੈ ਤਾਂ ਉਹ ਭੁਗਤਣਗੇ।
ਜੀ ਜੀ
ਕਾਨੂੰਨ, ਅਸੀਂ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈਗਾ ਇੱਥੇ।
ਜੀ ਜੀ
ਮੇਰਾ ਤਾਂ ਇੱਕੋ ਹੀ ਸਾਫ਼ ਸਪਸ਼ਟ ਸਟੈਂਡ ਹੈ, ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈਗਾ, ਨਾ ਤੁਸੀਂ, ਨਾ ਮੈਂ, ਨਾ ਨਾਨਕ ਸਿੰਘ ਜੀ, ਨਾ ਪੁਲਿਸ ਅਫਸਰ ਜਿਹੜੇ ਹੈਗੇ ਨੇ, ਜਿਹੜੇ ਇੰਸਪੈਕਟਰ ਨੇ।
ਮਤਲਬ ਔਰ
ਜੇ ਕਿਸੇ ਨੇ ਖਾਕੀ ਵਰਦੀ ਜੇ ਕਿਸੇ ਨੇ ਖਾਕੀ ਵਰਦੀ ਪਾ ਲਈ, ਕਿਸੇ ਨਾਲ ਕੁੱਟਮਾਰ ਕਰਨ ਦਾ ਅਧਿਕਾਰ ਨਹੀਂ ਦਿੱਤਾ ਕਿਸੇ ਨੂੰ, ਉਹ ਵੀ ਸੜਕ ਤੇ ਦਿਨ ਦਿਹਾੜੇ ਤੁਸੀਂ ਆਏ,
ਤੁਹਾਡੇ ਮੁਤਾਬਕ ਤੁਹਾਡੇ ਮੁਤਾਬਕ ਪਟਿਆਲਾ ਪੁਲਿਸ ਇੰਨੀ ਬਦਮਾਸ਼ੀ ਕਰਨ ਤੋਂ ਬਾਵਜੂਦ ਹੁਣ ਰਫਾ ਦਫਾ ਕਰਨਾ ਚਾਹੁੰਦੀ ਹੈ?
ਤੁਹਾਡੇ ਸਾਹਮਣੇ ਹੀ ਹੈ। ਹੁਣ ਇਸ ਤੋਂ ਵੱਧ ਕੀ ਦਿਸੂਗਾ ਆਪਾਂ ਨੂੰ ਵੀ ਤੇਰਾਂ ਤਰੀਕ ਦਾ ਹਾਦਸਾ ਹੋਵੇ ਤੇ ਐਫ ਆਈ ਆਰ ਉਹ ਵੀ ਕੱਲ੍ਹ ਕੀਤੀ ਮੈਂ ਬਾਰਾਂ ਵਜੇ, ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਮੈਂ ਆਪਣੇ ਦਫ਼ਤਰ 'ਚ।
ਜੀ।
ਬਾਰਾਂ ਵਜੇ ਪ੍ਰੈਸ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਐਫ ਆਈ ਆਰ ਕੀਤੀ, ਉਹ ਵੀ ਅਣਪਛਾਤਿਆਂ ਤੇ ਕਰਤੀ, ਸੱਤ ਬੰਦਿਆਂ ਤੇ, ਜਦ ਕਿ ਬੰਦੇ ਸੀ ਬਾਰਾਂ।
ਨਹੀਂ, ਜੇ ਤੁਹਾਡੇ ਕੋਲ ਗੁਰਤੇਜ ਸਿੰਘ ਢਿੱਲੋਂ ਸਾਹਿਬ, ਜੇ ਤੁਹਾਡੇ ਕੋਲ ਫੁਟੇਜ ਆ ਗਈ ਸੀਸੀਟੀਵੀ ਕੈਮਰਿਆਂ ਦੀ, ਤੇ ਕੀ ਪਟਿਆਲਾ ਪੁਲਿਸ ਕੋਲ ਫੁਟੇਜ ਹੈ ਨਹੀਂ ਹੈ ਜੀ? ਉਹਨਾਂ ਨੂੰ ਪਤਾ ਲੱਗਿਆ ਕਿਹੜੇ ਕਿਹੜੇ ਐਸਐਚਓ ਨੇ?
ਅਸੀਂ ਫੁਟੇਜ ਫੁਟੇਜ ਅਸੀਂ ਸੁਣੋ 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 ਫੁਟੇਜ ਦੀ ਗੱਲ ਸੁਣੋ। ਫੁਟੇਜ ਇਹਨਾਂ ਨੂੰ ਮੈਂ ਆਪ ਉੱਥੋਂ ਡੀਵੀਆਰ ਇਹਨਾਂ ਦੇ ਏਐਸਆਈ ਸੁਰੇਸ਼ ਕੁਮਾਰ ਨੂੰ ਹੈਂਡਓਵਰ ਕਰਾਈ ਹੈ ਵੀ ਆਹ ਸੁਰੇਸ਼ ਕੁਮਾਰ ਜੀ ਡੀਵੀਆਰ ਆਪਣੇ ਸੰਭਾਲ ਕੇ ਰੱਖੋ, ਚੌਂਕੀ 'ਚ ਰੱਖੋ ਇਹਨੂੰ।
ਜੀ ਜੀ
ਤੇ ਜਿਹੜੀ ਮੌਕੇ ਤੇ ਵੀਡੀਓ ਬਣਾਈ ਮੈਂ ਆਪਣੇ ਫੋਨ ਤੋਂ ਬਣਾਈ ਉਹ, ਜਿਹੜੀ ਮੈਂ ਤੁਹਾਨੂੰ ਭੇਜੂੰਗਾ ਹੁਣ ਦੇਖ ਲਿਓ, ਤੁਹਾਨੂੰ ਭੇਜ ਹੀ ਦਿੱਤੀ ਥੋੜੀ ਦੇਰ ਪਹਿਲਾਂ ਮੈਂ।
ਜੀ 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 ਜੀ
ਹਾਂ ਹਾਂ ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕੱਟ ਕਰਨਾ ਚਾਹੁੰਦਾ, ਆਹ ਲੜਾਈ ਅਸੀਂ ਲੜਾਂਗੇ ਤੇ ਅਖੀਰ 'ਚ ਸੱਚ ਦੀ ਜਿੱਤ ਹੋਊਗੀ ਹੋਊਗੀ।
ਜੀ।
ਅਸੀਂ ਪੰਜਾਬ ਨੂੰ ਨਾ ਆਹ bhagwant mann ਸਰਕਾਰ ਕਹਿੰਦੀ ਨਸ਼ਾ ਮੁਕਤ ਕਰਾਂਗੇ, ਗੈਂਗਸਟਰ ਮੁਕਤ ਕਰਾਂਗੇ, ਮੈਂ ਤਾਂ ਕਹੂੰਗਾ ਤੀਜੀ ਗੱਲ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਨੇ, ਜਿਹੜੇ ਅਫਸਰ ਕਰਦੇ ਨੇ, ਉਹਨਾਂ ਤੋਂ ਵੀ ਮੁਕਤੀ ਚਾਹੀਦੀ ਸਾਨੂੰ ਪੰਜਾਬ।
ਤੁਸੀਂ ਮਹਿਸੂਸ ਕਰਦੇ ਜਿਹੜੇ ਪੁਲਿਸ ਦੇ ਜਿਹੜੇ ਚਾਰ ਇੰਸਪੈਕਟਰ, ਗੁਰ ਗੁਰਤੇਜ ਸਿੰਘ ਢਿੱਲੋਂ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕੀਤਾ ਚਾਰ ਪੁਲਿਸ ਇੰਸਪੈਕਟਰਾਂ ਦਾ ਜ਼ਿਕਰ ਕੀਤਾ, ਨਾਮ ਲਏ ਨੇ, ਇਹਨਾਂ ਦਾ ਮੌਕੇ ਤੇ ਮੁਲਾਹਜ਼ਾ ਹੋਇਆ ਕਿ ਇਹਨਾਂ ਨੇ ਦਾਰੂ ਦੂਰੂ ਪੀਤੀ ਕਿ ਜਾਂ ਵੈਸੇ ਬਹਿਸ ਹੋਈ ਜੀ?
ਯੂਪੀ ਵਾਂਗੂ ਸਫਾਈ, ਯੂਪੀ ਯੂਪੀ ਵਾਂਗੂ ਯੂਪੀ ਵਾਂਗੂ ਸਫਾਈ ਕਰਾਂਗੇ ਪੰਜਾਬ ਦੀ ਇੱਥੇ ਸੌ ਪਰਸੈਂਟ।
ਮੈਨੂੰ ਆਏ ਨਹੀਂ ਪਤਾ ਜੀ ਕੀ ਖਾਧਾ ਪੀਤਾ ਹੋਇਆ ਸੀ, ਮੈਂ ਦੇਖਿਆ ਨਹੀਂ। ਜੋ ਮੈਂ ਵੀਡੀਓ ਦੇਖਿਆ ਮੈਂ ਉਹ ਤੁਹਾਨੂੰ ਦੱਸ ਰਿਹਾ।
ਜੀ।
ਆਹ ਸਕਾਰਪੀਓ ਤੋਂ ਉਤਰੇ ਨੇ, ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਐ ਡਾਂਗਾਂ ਨਾਲ, ਬੇਸਬਾਲ ਦੇ ਬੈਟਾਂ ਨਾਲ ਕੁੱਟਿਆ। ਕੀ ਉਹ ਕ੍ਰਿਮੀਨਲ ਸੀਗੇ?
ਜੀ।
ਕੀ ਇਹਨਾਂ ਦੇ ਇੰਨੀ ਆਕੜ ਆ ਗਈ ਕਿ ਜੀ ਗੱਡੀ ਗੱਡੀ ਅਸੀਂ ਆਪਣੀ ਇੱਥੇ ਲਾਵਾਂਗੇ, ਤੁਸੀਂ ਗੱਡੀ ਵਾਸਤੇ ਕਿਸੇ ਨੂੰ ਕੁੱਟੋਗੇ ਸੜਕਾਂ ਤੇ?
ਜੀ।
ਕੋਈ ਕਾਰਨ ਹੋਵੇ ਨਾ ਜੀ, ਮੈਨੂੰ ਦੱਸੋ।
ਇਹ ਸਾਰੇ ਯੂਨੀਫਾਰਮ 'ਚ ਕਿ ਸਿਵਲ ਯੂਨੀਫਾਰਮ 'ਚ ਸਨ ਜੀ?
ਇਹ ਇਹ ਆਹ ਇਹਨਾਂ ਦੇ ਗਨਮੈਨ ਤਿੰਨ ਚਾਰ ਦਿਖ ਰਹੇ ਨੇ ਵੀਡੀਓ 'ਚ, ਅਸਾਲਟਾਂ ਚੱਕੀਆਂ ਹੋਈਆਂ ਤੇ ਉਹਨਾਂ ਦੇ ਵਰਦੀ ਪਾਈ ਆ, ਸਾਰੇ ਸਿਵਲ ਡਰੈਸ ਸੀਗੇ ਮੁਲਾਜ਼ਮ ਸਾਰੇ, ਕਿਉਂਕਿ ਇਹਦੇ ਸਪੈਸ਼ਲ ਬ੍ਰਾਂਚ ਪਟਿਆਲਾ ਦੇ ਮੁਲਾਜ਼ਮ ਸੀਗੇ, ਕਾਂਸਟੇਬਲ, ਹੈੱਡ ਕਾਂਸਟੇਬਲ, ਏਐਸਆਈ ਰੈਂਕ ਦੇ।
ਜੀ। ਜੀ। ਜੀ ਜੀ ਹੂੰ ਹੂੰ
ਤੇ ਜਿਹੜਾ ਤੇਰਾਂ ਤਰੀਕ ਨੂੰ ਐਨਕਾਊਂਟਰ ਹੋਇਆ ਉਹ ਟੀਮ ਸੀ ਆਹ।
ਤੁਸੀਂ ਕਿਉਂਕਿ ਇੱਕ ਪੋਲੀਟੀਕਲ ਪਾਰਟੀ ਦੇ ਨਾਲ ਵੀ ਸੰਬੰਧ ਰੱਖਦੇ ਜੇ, ਹੇਠਲੇ ਲੈਵਲ ਦੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ। ਪਟਿਆਲੇ ਦੇ ਵਿੱਚ ਡੀਆਈਜੀ ਲੈਵਲ ਦੇ ਅਧਿਕਾਰੀ ਬੈਠੇ ਨੇ, ਡੀਜੀਪੀ ਡੀਜੀਪੀ ਪੰਜਾਬ ਬੈਠੇ ਨੇ, ਪੁਲਿਸ ਚੰਡੀਗੜ੍ਹ।
ਅਸੀਂ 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 ਮੈਂ ਸੈਂਟਰ ਤੱਕ ਸੈਂਟਰ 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 ਤੱਕ ਮੈਂ ਪਹੁੰਚ ਕਰ ਚੁੱਕਿਆ, ਤੁਹਾਨੂੰ ਮੈਂ ਦੱਸਣਾ ਚਾਹੁੰਦਾ।
ਜੀ
ਮੈਂ ਵੀ ਆਈ ਨਹੀਂ ਹੈ, ਪਹਿਲਾਂ ਮੈਂ ਇਹਨਾਂ ਨੂੰ ਮੌਕਾ ਦਿੱਤਾ ਸੀ ਡਿਸਟ੍ਰਿਕਟ ਪੁਲਿਸ ਨੂੰ ਵੀ ਤੁਸੀਂ ਸਾਡੀ ਸੁਣਵਾਈ ਕਰ ਲਓ, ਮੈਨੂੰ ਨਾ ਦਿੱਲੀ ਫੋਨ ਕਰਨ ਦੀ ਲੋੜ ਪਵੇ।
ਜੀ।
ਹੁਣ ਮੈਂ ਦਿੱਲੀ ਆਪਣੇ ਉੱਪਰ ਮਿਨਿਸਟਰੀਆਂ ਦੀ ਗੱਲ ਕਰ ਲਈ ਹੈ, ਸਾਰੀ ਮਦਦ ਹੋ ਰਹੀ ਹੈ ਸਾਡੀ।
ਨਹੀਂ, ਜਿਸ ਜਿਸ ਜਿਸ
ਕਿਸੇ ਤਰ੍ਹਾਂ ਦੀ ਪੰਜਾਬ ਪੰਜਾਬ ਸਰਕਾਰ ਤੋਂ ਸੁਣ ਲਓ, ਪੰਜਾਬ ਸਰਕਾਰ ਤੋਂ, ਇੱਥੋਂ ਦੇ ਲਾਅ ਐਂਡ ਆਰਡਰ ਤੋਂ ਮੈਨੂੰ ਭਰੋਸਾ ਮੇਰਾ ਉੱਠ ਚੁੱਕਿਆ ਆ। ਹੁਣ ਜਿਹੜੀ ਆਹ ਤਾਰਾਂ ਦਿੱਲੀ ਤੋਂ ਹਿੱਲੀਆਂ ਨੇ ਤਾਂ ਇਹਨਾਂ ਨੂੰ ਥੋੜਾ ਅਸਰ ਹੋਇਆ।
ਢਿੱਲੋਂ ਸਾਹਿਬ, ਕਿਉਂਕਿ ਇੱਕ ਉਹ ਆਰਮੀ ਦੇ ਵਿੱਚ ਕਰਨਲ ਰੈਂਕ ਦੇ ਅਧਿਕਾਰੀ ਨੇ ਤੇ ਉਹ ਜਿਸ ਉਹ ਡਿਵੀਜ਼ਨ ਦੇ ਵਿੱਚ ਨੇ, ਉੱਥੋਂ ਦੇ ਜਿਹੜੇ ਵੱਡੇ ਅਫਸਰਾਂ ਨਾਲ ਬ੍ਰਿਗੇਡੀਅਰ ਜਾਂ ਜੋ ਵੀ ਜਿਸ ਨੂੰ ਕਮਾਂਡ ਜਿਸ ਵੀ ਗੱਲ ਹੋ ਗਈ ਹੋਗੀ।
ਮੈਨੂੰ ਪੂਰੇ ਪੂਰੇ ਜੀਓਸੀ ਸਾਡੇ ਇੱਥੇ ਪਟਿਆਲਾ ਡਿਵੀਜ਼ਨ ਦੇ ਜੀਓਸੀ ਨੇ ਬਿਸ਼ਟ ਸਾਹਿਬ, ਜਨਰਲ ਬਿਸ਼ਟ ਸਾਹਿਬ, ਅਸੀਂ ਉਹਨਾਂ ਦੀ ਡਿਊਟੀ ਲੱਗੀ ਹੋਈ ਉੱਪਰੋਂ, ਉਹਨਾਂ ਨੂੰ ਅਸੀਂ ਮਿਲ ਵੀ ਚੁੱਕੇ।
ਜੀ ਜੀ ਜੀ।
ਉਹ ਇੱਥੇ ਆਈਸੀਯੂ 'ਚ ਵੀ ਮਿਲ ਕੇ ਗਏ ਨੇ ਥੋੜੀ ਦੇਰ ਪਹਿਲਾਂ ਆ ਕੇ, ਤੇ ਆਪ ਖੁਦ ਚੱਲ ਕੇ ਮਿਲ ਕੇ ਆਏ ਨੇ।
ਜੀ।
ਉਹ ਪੂਰਾ ਧਿਆਨ ਰੱਖ ਰਹੇ ਆ ਸਾਡਾ। ਤੇ ਇਹਨਾਂ ਦੇ ਘਰੇ ਵੀ ਸਿਕਿਉਰਿਟੀ, ਇਹਨਾਂ ਦੇ ਘਰੇ ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਘਰ ਦੀ ਵੀ ਸਿਕਿਉਰਿਟੀ ਉਹਨਾਂ ਨੇ ਲਵਾਤੀ।
ਤੁਹਾਡੀ ਡਿਮਾਂਡ ਕੀ ਕਿ ਜਿਹੜੇ ਜਿਹੜੇ ਤੁਹਾਡੀ ਡਿਮਾਂਡ?
ਆਰਮੀ ਆਫ ਜਿਹੜੇ ਇਹਨਾਂ ਦੀ ਪੁਲਿਸ ਹੈਗੀ, ਆਰਮੀ ਪੁਲਿਸ, ਉਹ ਵੀ ਇਹਨਾਂ ਦੇ ਘਰੇ ਡਿਪਿਊਟ ਕਰਤੀ ਹੈਗੀ ਹੈ।
ਜੀ।
ਤੇ ਪੂਰਾ ਪਾਰਟੀ ਧਿਆਨ ਰੱਖ ਰਹੀ ਹੈ, ਪਾਰਟੀ ਵੀ ਧਿਆਨ ਰੱਖ ਰਹੀ ਹੈ ਤੇ ਪ੍ਰਸ਼ਾਸਨ ਵੀ ਇਹਨਾਂ ਦਾ, ਆਰਮੀ ਵੀ ਧਿਆਨ।
ਚਲੋ ਪਾਰਟੀ ਜੇ ਤੁਸੀਂ ਕਰੋ ਫਿਰ ਤਾਂ ਬੜਾ ਮਸਲਾ ਪੋਲੀਟੀਕਲ ਬਣ ਜਾਊਗਾ। ਜਿਹੜਾ ਜੈਨੂਅਨ ਗੱਲ ਕਰਦਾ ਹੈਗਾ, ਤੁਸੀਂ ਬੀਜੇਪੀ ਨੂੰ ਸਾਈਡ ਤੇ ਰੱਖ ਕੇ ਗੱਲ ਕਰੋ।
ਨਹੀਂ, ਪੋਲੀਟੀਕਲ ਨਹੀਂ ਜੀ, ਪੋਲੀਟੀਕਲ ਨਹੀਂ, ਪੋਲੀਟੀਕਲ ਨਹੀਂ ਜੀ, ਪੋਲੀਟੀਕਲ ਨਹੀਂ ਹੈਗਾ। ਆ ਆਰਮੀ ਅਫਸਰ ਆ ਤਾਂ ਮੇਰੇ ਰਿਸ਼ਤੇਦਾਰ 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 ਦੀ ਗੱਲ ਕਰ ਰਿਹਾ ਮੈਂ, ਪਾਰਟੀ ਦੀ ਗੱਲ ਨਹੀਂ ਕਰ ਰਿਹਾ।
ਤੁਸੀਂ ਮੈਂ ਕਹਿੰਦਾ ਕਿ ਮੈਂ ਮੈਂ ਕਹਿੰਦਾ ਕਿ ਬੀਜੇਪੀ, ਮੈਂ ਵੀ ਕਹਿ ਰਿਹਾ ਐਜ ਏ, ਮੈਂ ਉਹੀ ਢਿੱਲੋਂ ਸਾਹਿਬ, ਮੈਂ ਐਜ ਏ ਸਿਟੀਜ਼ਨ ਦੇ ਤੌਰ ਤੇ ਤੁਹਾਡੇ ਨਾਲ ਵੀ ਤੁਸੀਂ ਗੱਲ ਕਰ ਰਿਹਾ ਵੀ ਇੱਕ ਪੋਲੀਟੀਕਲ ਪਾਰਟੀ ਨੂੰ ਪਾਸੇ ਰੱਖ ਦਿਓ, ਧੱਕਾ ਹੋਇਆ। ਮੈਂ ਇਹ ਕਹਿ ਰਿਹਾ ਜੀ ਕਿ ਹੁਣ ਜਿਹੜੀ ਪਰਿਵਾਰ, ਪੀੜਤ ਪਰਿਵਾਰ, ਤੁਸੀਂ ਉਸ ਪੀੜਤ ਪਰਿਵਾਰ ਦੇ ਹਿੱਸਾ ਹੋ, ਹੁਣ ਤੁਹਾਡੀ ਵੱਡੀ ਮੰਗ ਕੀ ਹੈ ਕਿ ਜਿਹੜੇ ਗਿਲਟੀ ਅਫਸਰ ਨੇ ਉਹਨਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ?
ਮੇਰੀ ਗੱਲ ਸੁਣ, ਮੈਂ ਨਹੀਂ ਕਹਿੰਦਾ ਜਿਹੜੀ ਸਜ਼ਾ ਮਿਲਣੀ ਚਾਹੀਦੀ, ਮੈਂ ਕੌਣ ਸਜ਼ਾ ਦੱਸਣ ਵਾਲਾ ਹੁੰਦਾ? ਜੋ ਕਾਨੂੰਨੀ ਸਜ਼ਾ ਬਣਦੀ ਹੈ, ਜੋ ਜੋ ਜਿਹੜੀ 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 ਕੁੱਟਮਾਰ ਹੋਈ ਹੈ, ਜਿਹੜੀ ਮੇਰੇ ਸਾਂਢੂ ਦੀ ਬਾਂਹ ਤੋੜੀ ਹੈ, ਜਿਹੜੇ ਮੇਰੇ ਭਤੀਜੇ ਦਾ ਸਿਰ ਪਾੜਿਆ, ਟਾਂਕੇ ਲੱਗੇ ਹੋਏ ਨੇ, ਤੇ ਜਿਵੇਂ ਵੀਡੀਓ 'ਚ ਕੁੱਟਮਾਰ ਹੋਈ ਆ ਤਾਂ ਸ਼ੁਕਰ ਕਰੋ ਬਚ ਗਏ ਆਹ ਰੱਬ ਕੰਨੀਓ।
ਨਹੀਂ, ਪੀੜਤ ਪਰਿਵਾਰ ਹੋ, ਇੱਕ ਨਜਾਇਜ਼ ਧੱਕਾ ਹੋਇਆ। ਜੀ। ਜੀ ਜੀ ਜੀ
ਜਿਵੇਂ ਇਹਨਾਂ ਦੇ ਬੇਸਬਾਲ ਦੇ ਬੈਟ ਪਏ ਨੇ, ਕਿਸੇ ਦੇ ਅੱਖ ਤੇ ਵੱਜ ਜਾਂਦਾ, ਕਿਸੇ ਦੇ ਨੱਕ ਤੇ ਵੱਜ ਜਾਂਦਾ, ਕਿਸੇ ਹੈਡ ਇੰਜਰੀ ਜ਼ਿਆਦਾ ਹੋ ਜਾਂਦੀ, ਕੌਣ ਜ਼ਿੰਮੇਵਾਰ ਹੁੰਦਾ? ਕੁਝ ਵੀ ਹੋ ਸਕਦਾ ਸੀ।
ਮੈਂ ਉਹੀ ਢਿੱਲੋਂ ਸਾਹਿਬ ਕਹਿ ਰਿਹਾ ਕਿ ਪੁਲਿਸ ਕੀ ਕਰਦੇ ਹੁੰਦੇ ਨੇ।
ਚੌਦਾਂ ਪੰਦਰਾਂ ਮਿੰਟ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਮਿੰਟ ਪੂਰੀ ਕੁੱਟਮਾਰ ਕੀਤੀ ਇਹਨਾਂ ਰੱਜ ਕੇ ਬਾਰਾਂ ਬੰਦਿਆਂ ਨੇ।
ਮੈਂ ਉਹੀ ਕਹਿ ਰਿਹਾ ਜੀ, ਪੁਲਿਸ ਐਂਡ ਤੇ ਕੀ ਕਰਦੀ ਹੁੰਦੀ ਹੈ ਤੁਹਾਨੂੰ ਵੀ ਪਤਾ ਕਿ ਪੁਲਿਸ ਬਾਅਦ ਚ ਟਰਾਂਸਫਰ ਕਰ ਦਿੰਦੀ ਹੈਗੀ ਹੈ ਜਾਂ ਵੱਧ ਤੋਂ ਵੱਧ ਸਸਪੈਂਡ ਕਰ ਦਿੰਦੀ ਦੋ ਤਿੰਨ ਦਿਨ ਵਾਸਤੇ।
ਤੇ ਮੈਂ ਇੱਕ ਚੀਜ਼ ਅਸੀਂ ਅਸੀਂ ਸੁਣ ਲਓ ਜੀ, ਮੈਂ ਪਰਚਾ ਕਰਾਉਂਗਾ ਬਾਈ ਨੇਮ, ਅਸੀਂ ਕਹਿ ਚੁੱਕੇ ਹਾਂ, ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ ਬੰਦੇ, ਬਾਈ ਨੇਮ ਪਰਚਾ ਕਰਾਉਂਗਾ ਬਾਰਾਂ ਬਾਰਾਂ ਦੇ ਬਾਰਾਂ ਬੰਦਿਆਂ ਦੇ ਅਸੀਂ ਚਾਹੁੰਦੇ ਹਾਂ।
ਜੀ ਜੀ
ਤੇ ਜੀ ਬਣਦੀ ਜੋ ਕਾਨੂੰਨ ਦੀ ਸਜ਼ਾ ਹੈਗੀ, ਬਣਦੀ ਧਾਰਾ ਲੱਗਦੀ, ਉਹ ਧਾਰਾ ਲੱਗਣ, ਤੇ ਬਾਕੀ ਆਪਣਾ ਕੋਰਟ ਜੋ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੋਊਗਾ
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਵੀ ਕਹਿੰਦੇ ਕਿ ਇਨਸਾਫ ਮਿਲਣਾ ਚਾਹੀਦਾ। ਇੱਕ ਭਾਰਤੀ ਫੌਜ ਦਾ ਕਰਨਲ ਜਿਹੜੇ ਦੇਸ਼ ਦੀ ਰੱਖਿਆ ਕਰਦੇ ਹੈਗੇ, ਅਗਰ ਉਹਨਾਂ ਦੇ ਨਾਲ ਹੀ ਇਹੋ ਜਿਹਾ ਵਿਵਹਾਰ ਹੋਊਗਾ ਸਟੇਟ ਪੁਲਿਸ ਵੱਲੋਂ ਤੇ ਲਾਜ਼ਮੀ ਤੌਰ ਤੇ ਨਿੰਦਣਯੋਗ ਹੈ ਜੀ।
ਜੀ। ਠੀਕ ਹੈ ਜੀ, thank you.
ਚਲੋ, ਫਿਲਹਾਲ ਇਹ ਗੁਰਤੇਜ ਸਿੰਘ ਢਿੱਲੋਂ ਜਿਹੜੇ ਪੀੜਤ ਪਰਿਵਾਰ ਦੇ ਰਿਸ਼ਤੇਦਾਰ ਨੇ, colonel pushpinder singh bath ਤੇ ਉਹਨਾਂ ਦੇ ਬੇਟੇ ਦੇ ਨਾਲ ਪਟਿਆਲਾ ਪੁਲਿਸ ਦੇ ਚਾਰ ਇੰਸਪੈਕਟਰ ਨੇ ਆਪਣੇ ਅੱਠ ਗਨਮੈਨਾਂ ਦੇ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ। ਇਸ ਟਾਈਮ ਕਰਨਲ ਬਾਠ ਇਸ ਟਾਈਮ ਆਈਸੀਯੂ ਵਾਰਡ ਦੇ ਵਿੱਚ ਆ ਤੇ ਪਟਿਆਲਾ ਪੁਲਿਸ ਦੀ ਹੱਦ ਇੱਥੋਂ ਤੱਕ ਦੇਖ ਲਓ, ਉਹਨਾਂ ਨੇ ਸ਼ਰੇਆਮ ਆਪਣੇ ਇੰਸਪੈਕਟਰਾਂ ਨੂੰ ਬਚਾਉਣ ਦੀ ਖਾਤਰ ਐਫ ਆਈ ਆਰ ਦੇ ਵਿੱਚ ਅਣਪਛਾਤਾ ਪੁਲਿਸ ਲਿਖ ਦਿੱਤਾ ਗਿਆ। ਇਹ ਪੰਜਾਬ ਦੇ ਵਿੱਚ ਕੰਮ ਚੱਲਦਾ ਆ ਰਿਹਾ ਕਿ ਪੁਲਿਸ ਵੀ ਪੰਜਾਬ ਦੇ ਵਿੱਚ ਅਣਪਛਾਤੀ ਹੋਣ ਲੱਗ ਪਈ ਹੈ, ਜਦ ਕਿ ਸ਼ਰੇਆਮ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦੇ ਰਹੇ ਨੇ। ਪੀੜਤ ਪਰਿਵਾਰ ਨੇ ਤੇ ਇੰਸਪੈਕਟਰ ਪਛਾਣ ਲਏ ਨੇ, ਲੇਕਿਨ ਪਟਿਆਲਾ ਪੁਲਿਸ ਦੇ ਵੱਡੇ ਅਧਿਕਾਰੀ ਉਹ ਆਪਣੇ ਇੰਸਪੈਕਟਰ ਨਹੀਂ ਪਛਾਣ ਰਹੇ। ਤੇ ਇਸ ਤੋਂ ਵੱਡੀ ਪੰਜਾਬ ਪੁਲਿਸ ਦੀ ਗੁੰਡਾਗਰਦੀ ਜਾਂ ਬੁਰਛਾਗਰਦੀ ਕੀ ਹੋ ਸਕਦੀ? ਦੇਖਦੇ ਹਾਂ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ ਜਾਂ ਫਿਰ ਖਾਨਾ ਪੂਰਤੀ ਵਾਸਤੇ ਪਟਿਆਲਾ ਪੁਲਿਸ ਚਾਰ ਇੰਸਪੈਕਟਰਾਂ ਦਾ ਤਬਾਦਲਾ ਕਰ ਦੇਗੀ ਜਾਂ ਫਿਰ ਮੁਅੱਤਲ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।